ਸੋਚਣਾ ਜ਼ਰੂਰ, ਅਸੀਂ ਸਾਰੇ ਕੀ ਸਾਂ ਤੇ ਕੀ ਬਣ ਚੁੱਕੇ ਹਾਂ। ਇਹ ਲਿਖਤ baldeep singh ramoowalia ਦੀ ਹੈ। ਇੱਕ ਕਾਲਪਨਿਕ ਵਾਰਤਾ ਹੈ। ਮੈਂ harsharan kaur ਇਸ ਨੂੰ ਹੂਬਹੂ ਮੌਖਿਕ ਰੂਪ 'ਚ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹਾਂ। ਭਾਵੇਂ ਇਹ ਮਨ ਦੀ ਉਪਜ ਹੈ, ਪਰ ਅੱਜ ਸਾਡੇ ਸਭ ਨੂੰ ਹਲੂਣਾ ਦੇਣ ਲਈ ਬਹੁਤ ਕਾਰਗਰ ਹੈ। ਬਿਲਕੁਲ ਸ਼ਾਂਤ ਵਾਤਾਵਰਣ ਤੇ ਇੱਕ ਇਲਾਹੀ ਨੂਰ ਦਾ ਪ੍ਰਕਾਸ਼ ਚਾਰੇ ਪਾਸੇ ਪਸਰਿਆ ਹੋਇਆ ਹੈ। ਕਾਇਨਾਤ ਉਹਦੀ ਸੇਵਾ ਵਿੱਚ ਹਾਜ਼ਰ ਹੈ। ਉਸੇ ਵਕਤ ਇੱਕ ਦਸਤਕ ਹੁੰਦੀ ਹੈ mata sahib kaur ji ਦੀ। ਨੀਲੇ ਦੇ ਸ਼ਾਹ ਅਸਵਾਰ ਸਤਿਗੁਰੂ ਜੀ ਦੇ ਸਨਮੁਖ ਆਣ ਕੇ ਮਾਤਾ ਜੀ ਨਮਨ ਕਰਦੇ ਨੇ। ਪਾਤਸ਼ਾਹ ਕਹਿਣ ਲੱਗੇ, ਸਾਹਿਬ ਕੌਰ ਜੀ, ਚਿਹਰੇ ਦੇ ਹਾਵ ਭਾਵ ਦੱਸਦੇ ਨੇ ਕੁਝ ਪੁੱਛਣਾ ਲੋਚਦੇ ਹੋ। ਮਾਤਾ ਜੀ ਕਹਿਣ ਲੱਗੇ, ਹਾਂਜੀ, ਪੁੱਛਣਾ ਤਾਂ ਚਾਹੁੰਦੀ ਹਾਂ, ਜੇ ਤੁਹਾਡਾ ਹੁਕਮ ਹੋਵੇ ਤਾਂ। ਸਤਿਗੁਰੂ ਕਹਿਣ ਲੱਗੇ, ਜ਼ਰੂਰ ਪੁੱਛੋ, ਕੀ ਪੁੱਛਣਾ? ਮਾਤਾ ਜੀ ਕਹਿਣ ਲੱਗੇ, ਗੁਰੂ ਸਾਹਿਬ, ਕੀ ਤੁਹਾਨੂੰ ਪਤਾ ਹੈ ਇੱਕ ਮਾਂ ਲਈ ਸਭ ਤੋਂ ਲੋੜੀਂਦੀ ਪਿਆਰੀ ਚੀਜ਼ ਕੀ ਹੁੰਦੀ ਹੈ ਜਹਾਨ ਅੰਦਰ? ਸਤਿਗੁਰੂ ਆਖਣ ਲੱਗੇ, ਤੁਸੀਂ ਦੱਸੋ ਸਾਹਿਬ ਕੌਰ ਜੀ। ਮਾਤਾ ਜੀ ਕਹਿਣ ਲੱਗੇ, ਇੱਕ ਮਾਂ ਲਈ ਉਹਦੀ ਔਲਾਦ ਸਭ ਤੋਂ ਕੀਮਤੀ ਹੁੰਦੀ ਹੈ। ਮੇਰੇ ਚਾਰ ਪੁੱਤਰ ਸਨ ਜੋ ਮੈਨੂੰ ਬਹੁਤ ਪਿਆਰ ਕਰਦੇ ਸੀ, ਪਰ ਸਤਿਗੁਰੂ ਜੀ, ਤੁਸੀਂ ਮੇਰੇ ਚਾਰੇ ਪੁੱਤ ਮੈਥੋਂ ਪੁੱਛੇ ਬਿਨਾਂ ਤੋਰ ਦਿੱਤੇ। ਮੈਂ ਫੇਰ ਵੀ ਸਬਰ ਦਾ ਘੁੱਟ ਭਰ ਲਿਆ। ਸਾਬੋ ਕੀ ਤਲਵੰਡੀ ਤੁਸੀਂ ਬੜੇ ਫਖਰ ਨਾਲ ਕਿਹਾ ਸੀ ਮੈਨੂੰ, ਸਾਹਿਬ ਕੌਰੇ, ਤੂੰ ਚਾਰ ਪੁੱਤਰਾਂ ਦਾ ਝੋਰਾ ਨਾ ਕਰੀਂ, ਆਹ ਦੇਖ ਤੇਰੀ ਝੋਲੀ 'ਚ ਹਜ਼ਾਰਾਂ ਪੁੱਤ ਪਾਉਣ ਲੱਗਿਆ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਯਾਦ ਹੈ ਨਾ ਤੁਹਾਨੂੰ ਉਹ ਦਿਨ? ਸਾਹਿਬ ਕਹਿਣ ਲੱਗੇ, ਬਿਲਕੁਲ ਸਾਹਿਬ ਕੌਰੇ, ਮੈਨੂੰ ਚੇਤਾ ਹੈ, ਤੇਰੇ ਚਾਰ ਲੈ ਕੇ ਹਜ਼ਾਰਾਂ ਤੇਰੀ ਝੋਲੀ ਪਾਏ ਸੀ, ਪਰ ਅੱਜ ਤੂੰ ਇਹ ਕਿਉਂ ਪੁੱਛਦੀ ਪਈ ਐ, ਖੁੱਲ੍ਹ ਕੇ ਦੱਸ। mata sahib kaur ਕਹਿਣ ਲੱਗੇ, ਅੱਜ ਮੇਰੇ ਫਤਿਹ ਸਿੰਘ ਦਾ ਜਨਮ ਦਿਨ ਹੈ ਸੱਚੇ ਪਾਤਸ਼ਾਹ, ਮੈਂ ਤੁਹਾਡੇ ਅੱਗੇ ਅਰਜ਼ ਲੈ ਕੇ ਆਈ ਹਾਂ, ਆਪਣੇ ਹਜ਼ਾਰਾਂ ਚੋਂ ਬਸ ਮੇਰਾ ਇੱਕ ਫਤਿਹ ਮਿਲਾ ਦਿਓ। ਮੈਂ ਤਾਂ ਲੱਭ ਕੇ ਥੱਕ ਗਈ ਹਾਂ ਜਿਹਨੂੰ ਕਲੇਜੇ ਲਾ ਕੇ ਠੰਡ ਪਾ ਸਕਾਂ। ਤੁਹਾਨੂੰ ਹਜ਼ਾਰਾਂ ਦਿੱਤੇ ਸੀ, ਮੈਨੂੰ ਮੇਰਾ ਫਤਿਹ ਸਿੰਘ ਹੀ ਦੇ ਦਿਓ ਪਾਤਸ਼ਾਹ। ਇਹ ਗੱਲ ਸੁਣ ਕੇ ਪਾਤਸ਼ਾਹ ਨੇ ਚਿਹਰਾ ਦੂਜੇ ਪਾਸੇ ਕਰ ਲਿਆ ਤੇ ਅੱਜ ਸਾਹਿਬਾਂ ਦੇ ਨੇਤਰਾਂ ਚੋਂ ਬੂੰਦ ਟਪਕੀ ਤੇ ਸਤਿਗੁਰੂ ਭਰੇ ਬੋਲਾਂ ਨਾਲ ਕਹਿਣ ਲੱਗੇ, ਤੈਨੂੰ ਕਿੱਥੋਂ ਮਿਲਾ ਦਿਆਂ ਫਤਿਹ ਸਿੰਘ, ਅਜੇ ਤੇ ਮੈਨੂੰ ਵੀ ਨਹੀਂ ਮਿਲਿਆ। ਜਿਨ੍ਹਾਂ ਤੇ ਮਾਣ ਸੀ ਉਹ ਅੱਜ ਸਿੱਖੀ ਤੋਂ ਬੇਮੁਖ ਹੋ ਕੇ ਨਸ਼ਿਆਂ ਵਿੱਚ ਗਲਤਾਨ ਐਸ਼ ਪ੍ਰਸਤੀ ਭਰਿਆ ਜੀਵਨ ਬਤੀਤ ਕਰ ਰਹੇ ਨੇ। ਸਾਹਿਬ ਬੋਲਦੇ ਬੋਲਦੇ ਰੁਕ ਗਏ ਤੇ ਦੁਬਾਰਾ ਗੱਲ ਕਹਿਣ ਲਈ ਬੁੱਲ੍ਹ ਫਰਕੇ, ਪਰ ਬੋਲ ਅਧੂਰੇ ਰਹਿ ਗਏ।
ਨੌਜਵਾਨ baldeep singh ramoowalia ਅੱਗੇ ਲਿਖਦੇ ਨੇ ਕਿ ਸ਼ਾਇਦ ਇਸ ਕਾਲਪਨਿਕ ਕਹਾਣੀ ਨੂੰ ਪੜ੍ਹ ਕੇ ਮੇਰੇ ਵਰਗੇ ਭਗੌੜੇ ਆਪਣੇ ਅੰਦਰ ਤੇ ਚਿਹਰੇ ਵੱਲ ਦੇਖਣ ਦੀ ਹਿੰਮਤ ਕਰਨ ਕਿ ਸਾਡੇ ਕਰਕੇ ਅੱਜ ਬਾਜਾਂ ਵਾਲੇ ਦੇ ਦਿਲ ਤੇ ਕੀ ਬੀਤਦੀ ਪਈ ਹੈ।